ਬਿਲਕੁਲ ਇੱਕ ਦੀ ਜ਼ਮਾਨਤ ਹੋ ਗਈ ਹੈ ਇੱਕ ਦੋ ਫਰਾਰ ਨੇ ਦੁਆਰਤੀ ਸਰਕਾਰ ਚਾਹਦੀ ਇਹ ਵੀ ਸੰਦੀਪ ਥਾਪਰ ਬਚ ਕਿੱਦਾਂ ਗਿਆ ਇਹ ਮਰਿਆ ਕਿਉਂ ਨਹੀਂ ਨੰਗ ਬਾਣੇ ਚ ਆਏ ਅੱਤਵਾਦੀਆਂ ਦੁਆਰਾ ਸੰਦੀਪ ਥਾਪਰ ਨੂੰ ਤਾਂ ਆਪਣੇ ਵੱਲੋਂ ਮਾਰ ਕੇ ਜਾਨ ਤੇ ਥੋੜੀ ਜਿਹਾ ਲੱਗਿਆ ਸੀ ਪਰ ਭਗਵਾਨ ਬੋਲੇनाथ ਦੀ ਕਿਰਪਾ ਮਾਂ ਕਾਲੀ ਦੀ ਕਿਰਪਾ ਸੰਦੀਪ ਥਾਪਰ ਜੀ ਅੱਜ ਸਾਡੇ ਵਿੱਚ ਵਿਰਾਜਮਾਨ ਨੇ ਥਾਪਰ ਸਾਹਿਬ ਦੀ ਹੱਕ ਦੀ ਆਵਾਜ਼ بلند ਕਰਦੇ ਹੋਏ ਸਾਰੇ ਸ਼ਰਸਨਿਕ ਕਦ ਪਕੜੇ ਜਾਏਗੇ ਸੰਦੀਪ ਥਾਪਰ ਕੇ ਹਮਲਾਵਰ ਮੈਨੂੰ ਇਹ ਪਤਾ ਹੈ ਕਿ ਮੈਨੂੰ ਇਹ ਲੱਗਦਾ ਕਿ ਸਰਕਾਰ ਹੀ ਮੈਨੂੰ ਮਰਵਾਣਾ ਚਾਹੁੰਦੀ ਪਹਿਲਾਂ ਵੀ ਲੁਧਿਆਣੇ ਦੇ ਜਿਹੜੇ ਮੌਜੂਦਾ ਸੀਪੀਸੀਗੇ ਉਹਨਾਂ ਦੀ ਮਿਲੀ ਭਗਤਨ ਵਾਲੀ ਹਮਲਾ ਹੋਇਆ ਸੀ ਬਿਲਕੁਲ ਅਸੀਂ ਕਹਿਣਾ ਚਾਹਾਂਗੇ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਨੇ ਅੱਤਵਾਦੀਆਂ ਨੂੰ ਨੱਥ ਪਾਈ ਗੈਂਗਸਟਰਾਂ ਨੂੰ ਨੱਥ ਪਾਈ ਹੈ ਇਹਨਾਂ ਨੀਲੇ ਬਣੇ ਚ ਹੁੰਮਰੇ ਅੱਤਵਾਦੀਆਂ ਨੂੰ ਦਾ ਇਨਕਾਊਂਟਰ ਕਿਉਂ ਨਹੀਂ ਕੀਤਾ ਜਾਂਦਾ ਭਾਜੀ ਇੱਕ ਸਾਲ ਹੋ ਗਿਆ ਵੀ ਜਿਹੜੇ ਤਿੰਨ ਹਮਲਾਵਰ ਸੀਗੇ ਜਿਹੜੇ ਮੇਨ ਜਿਹੜਾ ਮਾਸਟਰਮਾਈਂਡ ਸੀ ਉਹ ਅੱਜ ਵੀ ਪੁਲਿਸ ਦੀ ਗ੍ਰਿਫਤੋ ਬਾਹਰ ਹੈ ਇਸ ਕਰਕੇ ਜੇ ਕੋਈ ਸੋਚੇ ਵੀ ਮੈਂ ਕਿਰਪਾਨਾ ਮਾਰ ਕੇ ਕਿਸੇ ਨੂੰ ਮੈਨੂੰ ਚੁੱਪ ਕਰਾਵਾਂ ਮੈਂ ਚੁੱਪ ਨਹੀਂ ਹੋਣਾ ਮੈਂ ਆਪਣੇ ਸਮਾਜ ਦੀ ਆਵਾਜ਼ ਪਹਿਲਾਂ ਜਿੰਦਾ ਬਲੰਦੀ ਨਾਲ ਚੱਕਦਾ ਸੀ ਉਦਾਂ ਹੀ ਚੱਕਦਾ ਰਹੂੰਗਾ। ਉਸ ਜੀ ਹਜੇ ਵੀ ਬਾਹਰ ਹੈ ਸੰਦੀਪ ਥਾਪੜ ਦੀ ਜਾਨੂ ਹਜੇ ਵੀ ਖਤਰਾ ਹੈ। ਵੀ ਸਾਡੇ ਬੰਦੇ ਵਾਲੇ ਵੀ ਦੇਖਿਆ ਜਾਵੇ ਵੀ 1 ਸਾਲ ਹੋ ਗਿਆ ਇਨਸਾਫ ਦੀ ਮੰਗ ਕਰਦਾ ਪਿਆ ਵਾ 1 ਸਾਲ ਤੋਂ ਨਾ ਇਹਨਾਂ ਕੋਈ ਸੰਮਨ ਰਿਕਾਰਡ 'ਚੋਂ ਨਾ ਇਹਨਾਂ ਕੋਈ ਗਵਾਈਆਂ ਹੋ ਰਹੀਆਂ ਤਿੰਨ ਬੰਦੇ ਹਜੇ ਫਰਾਰ ਨੇ ਕਣੀ ਮੀ ਸਰਕਾਰ ਪਤਾ ਪਤਾ ਨਹੀਂ ਕਹਿਣਾ ਚਾਹ ਰਹੇ ਹੋ ਬਿਲਕੁਲ ਇੱਕ ਦੀ ਜ਼ਮਾਨਤ ਹੋ ਗਈ ਹੈ ਇੱਕ ਦੋ ਫਰਾਰ ਨੇ ਦੁਆਰਤੀ ਸਰਕਾਰ ਚਾਹਦੀ ਇਹ ਵੀ ਸੰਦੀਪ ਥਾਪਰ ਬਚ ਕਿੱਦਾਂ ਗਿਆ ਇਹ ਮਰਿਆ ਕਿਉਂ ਨਹੀਂ ਤਾਂ ਹੀ ਉਹਨੂੰ ਜ਼ਮਾਨਤ ਦੇਤੀ ਅਗਲੀ ਇੱਕ ਨੇ ਹੋਰ ਲਈ ہوئی ਹੈ ਮੈਨੂੰ ਇਹ ਪਤਾ ਹੈ ਕਿ ਮੈਨੂੰ ਇਹ ਲੱਗਦਾ ਕਿ ਸਰਕਾਰ ਹੀ ਮੈਨੂੰ ਮਰਵਾਣਾ ਚਾਹਦੀ ਪਹਿਲਾਂ ਵੀ ਲੁਧਿਆਣਾ ਦੇ ਜਿਹੜਾ ਮੌਜੂਦਾ ਸੀਪੀਸੀਗੇ ਉਹਨਾਂ ਦੀ ਮਿਲੀ ਭਗਤਨ ਵਾਲੀ ਹਮਲਾ ਹੋਇਆ ਸੀ ਮੈਂ ਅੱਜ ਵੀ ਕਹਿੰਦਾ ਮੈਂ ਉਦੋਂ ਵੀ ਕਹਿ ਰਿਹਾ ਸੀ ਕਿ ਪ੍ਰਸ਼ਾਸਨ ਮੈਨੂੰ ਮਰਵਾਣਾ ਚਾਹੁੰਦਾ ਹੈ ਪਤਾ ਨਹੀਂ ਪ੍ਰਸ਼ਾਸਨ ਨੂੰ ਮੇਰੇ ਤੋਂ ਘੱਟ ਡਰ ਹੈ ਕੀ ਡਰ ਹੈ ਮੈਂ ਹਿੰਦੂਆਂ ਦੀ ਆਵਾਜ਼ ਹੈਗਾ ਤਾਂ ਹੈਗਾ ਵਈ ਪਰ ਹਮਾਜ ਮੈਨੂੰ ਪਿਆਰ ਕਰਦਾ ਤਾਂ ਕਰਦਾ ਹੀ ਆ ਇਸ ਕਰਕੇ ਜੇ ਕੋਈ ਸੋਚੇ ਵੀ ਮੈਂ ਕਿਰਪਾਨਾ ਮਾਰ ਕੇ ਕਿਸੇ ਨੂੰ ਮੈਨੂੰ ਚੁੱਪ ਕਰਾ ਲਊ ਮੈਂ ਚੁੱਪ ਨਹੀਂ ਹੋਣਾ ਮੈਂ ਆਪਣੇ ਸਮਾਜ ਦੀ ਆਵਾਜ਼ ਪਹਿਲਾਂ ਜਿੱਦਾ ਬਲੰਦੀ ਨਾਲ ਚੱਕਦਾ ਸੀ ਉਦੋਂ ਹੀ ਚੱਕਦਾ ਰਹੂੰਗਾ 30 ਸਾਲ ਹੋ ਗਿਆ ਪੂਰਾ ਹਾਲੇ ਤੱਕ ਕੋਈ ਕੋਈ ਦੁਆਰਤੀ ਡਵੈਲਪਮੈਂਟ ਨਹੀਂ ਸਾਨੂੰ ਕੋਈ ਕੇਸ ਦੀ ਜਾਣਕਾਰੀ ਨਹੀਂ ਜਮਾਨਤਾਂ ਵੀ ਹੋਈ ਜਾ ਰਹੀਆਂ ਬੰਦੇ ਵੀ ਨਹੀਂ ਫੜੇ ਜਾ ਰਹੇ ਦੇਖੋ ਸਭ ਤੋਂ ਵੱਡੀ ਗੱਲ ਵੱਜ ਗਈ ਹੈ ਸੁਰੱਖਿਆ ਵੀ ਪ੍ਰੋਪਰ ਨਹੀਂ ਹੈ ਥਾਪਰ ਸਾਹਿਬ ਦੀ ਦੇਖੋ ਜੀ ਬਈ ਸੁਰੱਖਿਆ ਦੀ ਥਾਪ-ਸਾਦੀ ਪ੍ਰੋਪਰ ਨਹੀਂ ਹੈ ਜਿਵੇਂ ਥਾਪਰ ਸਾਹਿਬ ਉੱਤੇ ਹਮਲਾ ਹੋਇਆ ਸੀ ਜਿੱਦਾਂ ਪੰਜਾਬ 'ਚ ਮਾਹੌਲ ਬਣਿਆ ਸੀ ਜਿੱਦਾਂ ਹਰ ਇੱਕ ਪੰਜਾਬੀ ਹਿੰਦੂ ਦੇ ਮਨ 'ਚ ਦੁੱਖ ਸੀ ਉਸ ਹਿਸਾਬ ਦੇ ਨਾਲ ਥਾਪਰ ਸਾਹਿਬ ਕੋਲੇ ਸਿਰਫ ਸੁਰੱਖਿਆ ਨਾਂ ਤੇ ਲollipops ਹੈ ਔਰ ਦੂਸਰੀ ਗੱਲ ਪਹਿਲੀ ਵਾਰ ਪੰਜਾਬ 'ਚ ਦੇਖਣ ਵਾਲਾ ਹੋਇਆ ਅੱਗੇ ਸਰਕਾਰਾਂ ਕੀ ਕਰਦੀ ਸੀ ਜੇ ਕੋਈ ਵਿਅਕਤੀ ਕਿਸੇ ਧਰਮ ਦੇ ਆਧਾਰ 'ਤੇ ਕਤਲਿਆ ਕਰਦਾ ਸੀਗਾ ਉਹਨੂੰ ਪੰਜਾਬ ਡਿਸਟਰਬੈਂਸ ਦੇ ਮਾਹੌਲ ਦੇ ਆਧਾਰ 'ਤੇ ਪਰਚਾ ਹੁੰਦਾ ਸੀਗਾ ਔਰ ਉਹ ਅੱਜ ਵੀ ਜੇਲਾਂ 'ਚ ਨੇ ਵਿਜਕਰਤਾਰ ਸਿੰਘ ਨਵਾਰਾ ਰਾਜਵਾਨਾ ਭੁੱਲਰ ਬੜੇ ਬੜੇ ਅਤਵਾਦੀ ਜ਼ਿਲ੍ਹਾ ਚ ਨੇ ਉਹਨੇ ਜਮਾਨਤਾ ਨਹੀਂ ਹੋਈਆਂ ਇਹ ਪਹਿਲੀ ਵਾਰ ਦੇਖਿਆ ਪੰਜਾਬ ਚ ਹੋਇਆ ਵਾ ਵੀ ਉਹਨਾਂ ਵਿਅਕਤੀਆਂ ਦੀਆਂ ਧਾਰਮਿਕ ਕੱਟੜਵਾਦੀਆਂ ਦੇ ਉੱਤੇ ਖਾਲਸਾ ਦੀ ਲਹਿਰ ਦੇ ਉੱਤੇ ਥਾਪੜ ਤੇ ਹਮਲਾ ਹੋਇਆ ਔਰ ਅਜੇ ਜਮਾਨਤ ਲੈਂਦੇ ਫਿਰਦੇ ਨੇ 5 ਜੁਲਾਈ 2024 ਦਾ ਦਿਨ ਕੋਈ ਵੀ ਸਾਡੇ ਪੰਜਾਬ ਦਾ ਨਿਵਾਸੀ ਨਹੀਂ ਭੁੱਲਿਆ ਹੋਗਾ ਜਿਹੜਾ ਪੰਜਾਬ ਨੂੰ ਪਿਆਰ ਕਰਦਾ ਖਾਸ ਕਰਕੇ ਹਿੰਦੂ ਸਭਾ ਨੂੰ ਪਿਆਰ ਕਰਦਾ ਸੰਦੀਪ ਥਾਪੜ ਤੇ ਜਿਹੜਾ ਹਮਲਾ ਹੋਇਆ ਸੀ ਇਸੇ ਜਗ੍ਹਾ ਤੇ ਕੀਤਾ ਗਿਆ ਸੀ ਨੇਗ ਬਣੇ ਚ ਆਏ ਅੱਤਵਾਦੀਆਂ ਦੁਆਰਾ ਸੰਦੀਪ ਥਾਪਰ ਨੂੰ ਤਾਂ ਆਪਣੇ ਵੱਲੋਂ ਮਾਰ ਕੇ ਜਾਨ ਤੇ ਫੋੜ ਦਿੱਤਾ ਗਿਆ ਸੀ ਪਰ ਭਗਵਾਨ ਬੋਲੇनाथ ਦੀ ਕਿਰਪਾ ਮਾਂ ਕਾਲੀ ਦੀ ਕਿਰਪਾ ਸੰਦੀਪ ਥਾਪਰ ਦੀ ਅੱਜ ਸਾਡੇ ਵਿੱਚ ਵਿਰਾਜਮਾਨ ਨੇ ਬਿਲਕੁਲ ਅਸੀਂ ਕਹਿਣਾ ਚਾਹਾਂਗੇ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਨੇ ਅੱਤਵਾਦੀਆਂ ਨੂੰ ਨੱਥ ਪਾਈ ਗੈਂਗਸਟਰ ਨੂੰ ਨੱਥ ਪਾਈ ਹੈ ਇਹਨਾਂ ਨੀਲੇ ਬਣੇ ਚ ਹੁਮਰੇ ਅੱਤਵਾਦੀਆਂ ਨੂੰ ਦਾ ਇਨਕਾਊਂਟਰ ਕਿਉਂ ਨਹੀਂ ਕੀਤਾ ਜਾਂਦਾ ਜਿਹੜੇ ਵੀ ਸਦੀਪ <th>ਥਾਪੜ ਦੇ ਉੱਪਰ ਹਮਲਾ ਹੋਇਆ ਸੀ ਜਦੋਂ ਉਦੋਂ ਤਿੰਨ ਪੰਜਾਬ ਪੁਲਿਸ ਦੁਆਰਾ ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਸੀ ਜਦਕਿ ਦੋ ਮੁਲਜ਼ਮ ਹਜੇ ਵੀ ਬਾਕੀ ਨੇ ਸਾਡੀ ਕੋਈ ਇੱਕ ਡਿਮਾਂਡ ਆ ਵੀ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਇੱਕ ਸਾਲ ਹੋ ਗਿਆ ਕੌਸ਼ੀ ਹਜੇ ਵੀ ਬਾਹਰ ਹੈ ਸੰਦੀਪ <th>ਥਾਪੜ ਦੀ ਜਾਨ ਨੂੰ ਹਜੇ ਵੀ ਖਤਰਾ ਹੈ ਪ੍ਰਧਾਨ ਜੀ ਲੱਗਦਾ ਲੋ ਇੱਕ ਬੈਨਰ ਇੱਕ ਪੋਸਟਰ ਥੱਲੇ <th>ਥਾਪੜ ਸਾਹਿਬ ਦੀ ਹੱਕ ਦੀ ਆਵਾਜ਼ بلند ਕਰਦੇ ਹੋਏ ਸਾਰੇ ਸ਼ਿਫਸਨਿਕ ਕਦ ਪਕੜੇ ਜਾਏਗੇ ਸੰਦੀਪ <th>ਥਾਪੜ ਕੇ ਹਮਲਾਵਰ ਜਿਵੇਂ ਤੁਸੀਂ ਜਾਣਦੇ ਹੋ ਅੱਜ 5 ਜੁਲਾਈ ਹੈ ਔਰ ਪੂਰਾ ਥਾਪਰ ਸਾਹਿਬ ਦੇ ਉੱਤੇ ਇਸੇ ਰੋਡ ਦੇ ਉੱਤੇ ਉਸ ਜਗ੍ਹਾ ਦੇ ਉੱਤੇ ਕਥਤ ਤਥਾ ਕਥਿਤ ਗੁੰਡਿਆਂ ਵੱਲੋਂ ਜਿਹੜਾ ਨੀਲਾ ਨੀਲਾ ਬਾਣਾ ਪਾ ਕੇ ਬਦਮਾਸ਼ੀ ਕਰਦੇ ਨੇ ਉਹਨਾਂ ਵੱਲੋਂ ਥਾਪਰ ਸਾਹਿਬ ਦੇ ਉੱਤੇ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਹਮਲਾ ਕਰਦੇ ਨੇ ਉਹਨਾਂ ਦਾ ਪੂਰਾ ਸ਼ੀਰ ਘਾਨੋ ਘਨ ਛੱਲਮ ਛੱਲੀ ਕਰਦੇ ਨੇ ਹਥਿਆਰਾਂ ਦੇ ਨਾਲ ਔਰ ਇੱਕ ਸਾਲ ਹੋ ਗਿਆ ਵੀ ਜਿਹੜੇ ਤਿੰਨ ਹਮਲਾਵਰ ਸੀਗੇ ਜਿਹੜੇ ਮੇਨ ਜਿਹੜਾ ਮਾਸਟਰਮਾਈਂਡ ਸੀ ਉਹ ਅੱਜ ਵੀ ਪੁਲਿਸ ਦੀ ਗ੍ਰਿਫਤੋ ਬਾਹਰ ਹੈ ਔਰ ਸਾਰੇ ਸਮਾਜ ਦੇ ਵਿੱਚ ਸਭ ਦੇ ਵਿੱਚ ਰੋਸ਼ ਹੈ ਵੀ ਇੱਕ ਐਡਾ ਵੱਡਾ ਹਾਈਲਾਈਟ ਮੁੱਦਾ ਹੋਵੇ ਪੰਜਾਬ ਦਾ ਜਿਦੇ ਵਿੱਚ ਵੱਡੇ ਵੱਡੇ ਮੰਤਰੀ ਤੰਤਰੀ ਵੀ ਆਏ ਹੋਣ ਵੱਡੇ ਅਫਸਰਸਾਈ ਇਨਵੋਲ ਹੋਵੇ ਉਸ ਤੋਂ ਬਾਅਦ ਵੀ ਜਿਹੜਾ ਉਸ ਗੇਮ ਦਾ ਮਾਸਟਰ ਮਾਈਂਡ ਆਜੂ ਅਜ ਵੀ ਫਰਾਰ ਆ ਉਹ ਪੁਲਿਸ ਦੇ ਹੱਥ ਨਹੀਂ ਆਇਆ ਕਿ ਪੁਲਿਸ ਦਾ ਖੁਫੀਆ ਤੰਤਰ ਤੇ ਉਤੇ ਸਵਾਲ ਖੜੇ ਹੋਗੇ ਬੜੀ ਅਫਸੋਸ ਦੀ ਗੱਲ ਹੈ ਵੀ ਪੰਜਾਬ ਦੇ ਵਿੱਚ ਇੱਕ ਇੱਕ ਸਾਲ ਤੱਕ ਕਿਸੇ ਇਨਸਾਨ ਨੂੰ ਇਨਸਾਨ ਨੂੰ ਇਨਸਾਫ ਨਹੀਂ ਮਿਲਦਾ ਅੱਜ ਮਜਬੂਰ ਰੋਡ ਤੇ ਹਣ ਆ ਕੇ ਬਹਿਣਾ ਪਿਆ ਸਾਰੇ ਸੰਗਠਨਾਂ ਦੇ ਨਾਲ ਨਹੀਂ ਅਸੀਂ ਰੋਡ ਕੋਈ ਬੰਦ ਨਹੀਂ ਕੀਤਾ ਸਿਰਸ ਪ੍ਰਸ਼ਾਸਨ ਗੁਹਾਰ ਲਾਈ ਆ ਵੀ ਸਾਡੇ ਬੰਦੇ ਵਾਲ ਵੀ ਦੇਖਿਆ ਜਾਵੇ ਵੀ ਇੱਕ ਸਾਲ ਹੋ ਗਿਆ ਇਨਸਾਫ ਦੀ ਮੰਗ ਕਰਦਾ ਪਿਆ ਇੱਕ ਸਾਲ ਤੋਂ ਨਾ ਇਹਨਾਂ ਕੋਈ ਸੰਮਨ ਆ ਰਿਕਾਰਡ 'ਚ ਨਾ ਇਹਨਾਂ ਕੋਈ ਗਵਾਈਆਂ ਹੋ ਰਹੀਆਂ ਤਿੰਨ ਬੰਦੇ ਹਜੇ ਫਰਾਰ ਨੇ ਔਰ ਬੰਦੇ ਜਿਹੜਾ ਮੇਨ ਮਾਸਟਰਮਾਈਂਡ ਹੈ ਹਜੇ ਫਰਾਰ ਆ ਫੜਿਆ ਨਹੀਂ ਗਿਆ ਹਜੇ ਵੀ ਉਹ ਘਰ ਦੇ ਆਲੇ ਦੁਆਲੇ ਕਿਸੇ ਸੁਨਚੈਰ ਦੇਖਿਆ ਗਿਆ ਵਾ ਪਰ ਹਾਨੀ ਜੁਣਗ ਗੱਲ ਇਹ ਆ ਵੀ ਕੱਲ ਨੂੰ ਦੁਬਾਰਾ ਕੋਈ ਵਾਰਦਾਤ ਪੰਜਾਬ ਚ ਹੋਰ ਹੋ ਸਕਦੀ ਉਹ ਮੁੰਡੇ ਵੱਲੋਂ ਪਰ ਉਹਦੇ ਨਕੇਲ ਨਿਕਸੀ ਗਈ ਤੱਕ ਪ੍ਰਸ਼ਾਸਨ ਵੱਲੋਂ ਕਿਹਣਾ ਚਾਹੀਏ ਅੱਜ ਇਹ ਜਿਹੜਾ ਜਿਹੜੀ ਇਹਨਾਂ ਦੇ ਥਾਪਰ ਦੇ ਉੱਤੇ ਹੋਇਆ ਸੀ ਜਿਹੜਾ ਇਹਦੇ ਸੱਟਾਂ ਲੱਗੀਆਂ ਸੀ ਨਾ ਉਹਦੇ ਉਹਦੇ ਵਿੱਚ ਤੇ ਤਿੰਨ ਦੋਸ਼ੀ ਫੜੇ ਗਏ ਸੀ ਹੈਗੇ ਇੱਕ ਦੋਸ਼ੀ ਜਿਹੜਾ ਪੀਓ ਵੀ ਆ ਬਟ ਵੀ ਆਰ ਗੋਇੰਗ ਬਿਹਾਈਂਡ ਹਿਮ ਉਹਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਮੇਬੀ ਹੀ ਵਿਲ ਬੀ ਅਰੈਸਟਡ ਸੂਨ ਤੇ ਇਸ ਤੋਂ ਇਲਾਵਾ ਇਹ ਸੀ ਕਹਰੇ ਵੀ ਇੱਕ ਉਹਨਾਂ ਜੋ ਦੋਸ਼ੀ ਦੀ ਹਾਈ ਕੋਰਟ ਤੋਂ ਬੇਲ ਹੋ ਗਈ ਆ ਹੁਣ ਹਾਈ ਕੋਰਟ ਦੇ ਵਿੱਚ ਤੋਂ ਉਹਨਾਂ ਦਾ ਮੈਟਰ ਸਾਡੇ ਕੋਲੋਂ ਜੋ ਚਲਾਨ ਟੂ ਕੋਰਟ ਹੋ ਜਾਂਦਾ ਉਸ ਤੋਂ ਗੱਡੀ ਤੇ ਉਹਦਾ ਪੁਲਿਸ ਦਾ ਦੀ ਤਫਤੀਸ਼ਾ ਖਤਮ ਹੋ ਗਈ ਪੁਲਿਸ ਨੇ ਆਪਣਾ ਉਹਨੂੰ ਕਰਕੇ ਉਹਨੂੰ ਮੁਕਦਮੇ ਨੂੰ ਟੂ ਕੋਰਟ ਕਰਾਤਾ ਹੋਇਆ ਤੇ ਬਾਕੀ ਖੈਰ ਇਹ ਨਹੀਂ ਉਹ ਉਹਦਾ ਵੀ ਵੈਰੀਫਾਈ ਕਰ ਲੈਨੇ ਵੀ ਤੁਸੀਂ ਕੀ ਕੀਤਾ ਜਾ ਸਕਦਾ ਜਿਹੜਾ ਕਰਿੰਦਾ ਉਹਨੂੰ ਅਰੈਸਟ ਕਰਨ ਦਾ